ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰੌਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਜੱਜ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਗਾਵਾਂ ਦੇ ਵਿੱਚ ਚਾਰ ਗਾਵਾਂ ਸੂਈਆਂ ਸਵਾਈਆਂ ਤੇ ਇੱਕੋ ਗੱਭਣ ਆ ਬਸ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਵਧੀਆ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਤੁਸੀਂ ਸੁਣਾਓ?
ਤੇ ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਮਾਲ ਵਿਕ ਗਿਆ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ ਹੈਗਾ 6284483293, 98761 63293। WhatsApp ਦੋਨਾਂ ਨੰਬਰਾਂ ਤੇ ਚੱਲਦਾ ਹੈ।
ਠੀਕ ਹੈ।
ਹਾਂਜੀ
ਤੇ ਕੱਲ੍ਹ ਵੀ ਲਗਭਗ ਪੰਜ ਗਾਵਾਂ ਹੀ ਪਾਈਆਂ ਸੀ ਤੇ ਅੱਜ ਵੀ ਪੰਜ ਗਾਵਾਂ ਦੇ ਲਾਗੇ।
ਹਾਂਜੀ ਹਾਂਜੀ, ਪੰਜ ਕੁ ਗਾਈਆਂ ਪਾਉਣੀਆਂ ਅੱਜ, ਇੱਕ ਮੱਝ ਨਾਲ।
ਠੀਕ ਹੈ।
ਗਾਈਆਂ ਦੋ ਹੋਰ ਹੈਗੀਆਂ ਪਰ ਹੁਣ ਚੋਤੀਆਂ, ਤਿਆਰੀ ਤੂਰੀ ਨਹੀਂ ਅਜੇ ਹੋਈ।
ਠੀਕ ਹੈ।
ਹਾਂਜੀ, ਕੁਝ ਬਾਹਰ ਵੀ ਲਈਆਂ ਗਾਈਆਂ, ਤੁਹਾਨੂੰ ਪਤਾ ਆਪਣੇ ਕੋਲ 8-10 ਹੁੰਦੀਆਂ ਹੀ ਆ।
ਠੀਕ ਹੈ। ਮਤਲਬ ਕਿ ਪਰਸੋਂ ਦੀ ਵੀਡੀਓ ਜੋਗਾ ਮਾਲ ਇਕੱਠਾ ਕਰ ਲਿਆ ਕਿ ਫਿਰ?
ਹਾਂ, ਫੇਰ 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 ਮਾਲ ਤੁਹਾਨੂੰ ਪਤਾ ਕੋਲ ਹੁੰਦਾ ਜੀ।
ਠੀਕ ਹੈ। ਤੇ ਚਲੋ ਫਿਰ
ਆਹ ਵੱਛੀ ਗਾਈ ਬਿੱਲੂ
ਆ ਜਿਹੜੀ ਤਾਜੀ ਸੂਈ ਜਾਂਦੀ ਹੈ।
ਹਰਪ੍ਰੀਤ ਜੀ, ਅਜੇ ਵੱਛੀ ਇਹਨੇ ਨਾ 12 ਕੁ ਵਜੇ ਵੱਛੀ ਨੂੰ ਜਨਮ ਦਿੱਤਾ ਵਾ।
ਅੱਛਾ।
ਜੇਰ ਜੂਰ ਪ੍ਰੋਪਰ ਪਈ ਹੈ, ਸਾਡੇ ਕੋਲ ਵੀਡੀਓ ਜੋ ਮਰਜ਼ੀ ਕੋਈ ਲੈ ਲੇ।
ਹਾਂਜੀ।
ਠੀਕ ਹੈ ਜੀ, ਐਵੇਂ ਇਹ ਨਹੀਂ ਕਹਿਣਾ ਵੀ 10-12 ਕਿਲੋ ਬੋਲਾ ਚੋ ਲਿਆ, 8-10 ਕਿਲੋ ਉਹ ਨਹੀਂ ਆਪਾਂ ਕਹਿਣਾ।
ਅੱਛਾ।
ਆਪਾਂ 3 ਕਿਲੋ ਇਹਦਾ ਬੋਲਾ ਜਿਹੜਾ ਕੱਢਿਆ ਸੀ ਉਦੋਂ ਜਦੋਂ ਇਹਨੇ ਜੇਰ ਸੁੱਟੀ ਸੀ ਰਾਤ ਹੀ, ਤੇ ਵੱਛੀ ਨੂੰ ਪਿਆ ਸੀ ਬਸ ਦੁੱਧ।
ਅੱਛਾ। ਠੀਕ ਆ। ਠੀਕ ਆ।
ਬਾਕੀ ਆ ਵੇਖੋ, ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ, ਅਜੇ ਚੰਗੀ ਚਵਾਈਆਂ ਤੇ ਬਣ ਜੂਗੀ ਵੱਛੀ ਹਰਪ੍ਰੀਤ ਜੀ।
ਬਾਕੀ ਚੰਗੀ ਭਰੀ ਆ ਥੱਲੇ। ਠੀਕ ਆ।
ਹਾਂਜੀ
ਇਹ ਥੱਲੇ ਇਹਦੇ ਥਣ ਵੀ ਇੱਕ ਵਾਰੀ ਦੇਖ ਸਕਦੇ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਹਾਂਜੀ, ਆਹ ਵੇਖ ਲਓ ਜੀ, ਪੀਲਾ ਬੋਲਾ ਜੀ।
ਠੀਕ ਹੈ ਜੀ।
ਹਾਂਜੀ,
ਚਲੋ ਖੋਲੋ ਹਾਂ ਫਿਰ ਤੋਰੀਏ। ਉਹ ਵੱਛੀ ਆ ਗਈ ਜਿਹੜੀ ਇਹਦੇ ਮਗਰ। ਆਹ ਨਾੜੂ ਆਪਾਂ ਦੇਖ ਸਕਦੇ ਜੇ ਬਿਲਕੁਲ ਗਿੱਲਾ ਹੀ ਆ ਜਿਹੜਾ।
ਨਾੜੂ ਦਾ ਮੂੰਹ ਤਾਂ ਕਰ।
ਅੱਜ ਰਾਤ ਹੀ ਸੂਈ ਆ ਜਿਹੜੀ ਇਹ।
ਹਾਂਜੀ
ਅਜੇ ਇੱਕੋ ਹੀ ਚਵਾਈ ਹੋਈ ਆ।
ਆਪੇ ਜੀ, ਉਹਨਾਂ ਦੇ ਦੱਸਣ ਮੁਤਾਬਕ ਮਤਲਬ ਚੰਗੇ ਆਪਾਂ ਫਾਰਮ ਚੋਂ ਲਈ ਆ।
ਹਾਂਜੀ।
ਉਹਨਾਂ ਨੇ ਇਹ ਕਿਹਾ ਕਿ ਇਹਨੇ ਪਹਿਲਾਂ ਨੇ 25-26 ਕਿਲੋ ਦੁੱਧ ਦਿੱਤਾ ਵਾ।
ਅੱਛਾ।
ਆਪਾਂ ਪਰ ਹੁਣ ਇਹ ਨਹੀਂ ਕਹਿੰਦੇ ਵੀ ਇਹ 30 ਦਊਗੀ, ਠੀਕ ਹੈ, 25 ਵੀ ਦੇਈ ਜਾਵੇ ਤੇ ਬਹੁਤ ਜ਼ਿਆਦਾ।
ਹਾਂਜੀ।
ਹਵਾਨੇ ਤੇ ਵੇਖ ਲਓ, ਨਾੜਾਂ ਕੱਲੀ ਕੱਲੀ ਨਾੜ ਦੇਖਦੀ।
ਹਾਂਜੀ।
ਬਾਕੀ ਜਿੰਨਾ ਹਵਾਨਾ ਗਾਂਹ ਨੂੰ ਆ, ਮਤਲਬ ਓਨਾ ਹੀ ਪਛਾਣ ਨੂੰ ਅਜੇ ਇਹ ਨਹੀਂ ਵੀ।
ਚੰਗੀ ਤਿਆਰ ਹੋ ਗਈ ਆ।
ਹਾਂ, ਥਣ ਥੁਣ ਬਹੁਤ ਜ਼ਿਆਦਾ ਮਈਆਂ ਵਾਲਾ ਸਪੈਸ਼ਲ ਹੀ ਥਣ ਲੱਗਾ। ਧਾਰੀਆਂ ਕੌਣ ਲਾਈ ਯਾਰ ਗਾਈ।
ਠੀਕ ਹੈ।
ਇੱਧਰ ਘੁਮਾ ਦਿਓ ਇੱਕ ਵਾਰ ਹਵਾਨੇ ਤੇ ਕੈਮਰਾ ਜਿਹੜਾ ਮਾੜਾ ਜਿਹਾ। ਜਾਂਦੇ ਉੱਥੇ ਜਾਂਦੇ, ਕੋਈ ਗੱਲ ਨਹੀਂ, ਟਿਕਾਣੇ ਜਾਂਦੇ।
ਲੈ ਜਾ ਲੈ ਜਾ।
ਓਏ ਇੱਧਰ ਵੇਖੋ ਹਰਪ੍ਰੀਤ ਜੀ, ਨਾੜਾਂ ਸਪੈਸ਼ਲ ਕੱਲੀ ਕੱਲੀ ਨਾੜ ਹਵਾਨੇ ਤੇ ਦੇਦੀ, ਵੇਖ ਲਓ ਜਿੱਦਾਂ ਮਰਜ਼ੀ।
ਤੇ ਮੁੱਲ ਫਿਰ ਇਹਦਾ
ਮੁੱਲ ਤਾਂ ਹਰਪ੍ਰੀਤ ਜੀ ਇਹਦਾ 70,000 ਆ ਵੱਛੀ ਦਾ। ਮਾਨਤਾਨ ਜੋ ਤੁਸੀਂ ਕਰਾਉਣਾ ਕਰ ਦਾਂਗੇ, ਜਿੰਨੇ ਦੀ ਕਹੋਗੇ ਦੇ ਦਾਂਗੇ, ਦੇ ਦਾਂਗੇ ਹਰਪ੍ਰੀਤ ਜੀ, ਉਹ ਚੋਂ ਛੋਟ ਕਰਾਂਗੇ ਆਪਦੀ ਮਰਜ਼ੀ ਦੀ ਬਸ।
ਕਿੰਨੇ ਦੀ ਦੇ ਦਈਏ? 65 ਦੀ ਦੇ ਦਈਏ?
ਫੋਨ ਉਹ ਵੀਰ ਮੇਰਾ ਲਾਵੇ ਜਿਹਨੇ ਛੋਟ ਹੀ ਕਰਾਉਣੀ ਹੈ।
ਠੀਕ ਹੈ ਜੀ। ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆ ਵੀ ਤਾਜੀ ਸੂਈ ਹੈ ਤੇ ਮਗਰ ਵੱਛੀ ਬੜੀ ਪਿਆਰੀ ਹੈ।
ਹਰਪ੍ਰੀਤ ਜੀ, ਇਹਦੇ ਮਗਰ ਵੀ ਵੱਛੀ ਆ। ਸਾਡੇ ਨਾ ਗੱਡੀ 'ਚ ਆਉਣ ਦੇ ਕਾਰਨ ਡੰਗਰ ਤੁਹਾਨੂੰ ਪਤਾ ਨਾੜੂ ਨੂੜੂ ਟੁੱਟ ਜਾਂਦੇ ਆ।
ਹਾਂਜੀ ਹਾਂਜੀ।
ਬਾਕੀ ਇਹਦੇ ਭਲ ਪਈ ਆ, ਬੋਲਾ ਕੋਈ ਇੱਥੇ ਬਣਾ ਕੇ ਲੈ ਜੇ।
ਹਾਂਜੀ।
ਠੀਕ ਹੈ ਕਿ ਨਹੀਂ? ਜੇ ਬੋਲਾ ਬਣੂਗਾ ਤੇ ਸਾਡੀ ਕੋਈ ਵੱਛੀ ਲੈ ਜੇ, ਨਹੀਂ ਤੇ ਆਉਣ ਜਾਣ ਦਾ ਕਿਰਾਇਆ ਉਹਦਾ ਮੁਫਤ। ਇਹਨੂੰ ਅੱਜ ਹਰਪ੍ਰੀਤ ਜੀ ਕੋਈ ਤੀਜਾ ਦਿਨ ਹੋ ਗਿਆ ਹੋਊਗਾ, ਚੌਥਾ ਸੂਈ ਨੂੰ।
ਅੱਛਾ। ਠੀਕ ਆ।
ਚੌਥਾ ਦਿਨ ਹੋ ਗਿਆ ਹੋਊਗਾ ਸੂਈ ਨੂੰ।
ਤੇ ਵੱਛੀ ਮਗਰ ਚੰਗੇ ਟੀਕੇ ਦੀ।
ਹਾਂ, ਵੱਛੀ ਬਹੁਤ ਜ਼ਿਆਦਾ ਚੰਗੇ ਮਤਲਬ ਸੀਮਨ ਦੀ ਵੱਛੀ ਆ। ਆਹ ਵੇਖੋ ਵੱਛੀ ਦਾ ਫੇਸ ਫੂਸ ਵੇਖੋ।
ਠੀਕ ਹੈ ਜੀ।
ਵੱਛੀ ਬਹੁਤ ਚੰਗੀ, ਜੇ ਕੋਈ ਸਾਂਭ ਲੂਗਾ ਮੈਂ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਦਾ।
ਹਾਂਜੀ, ਥਣ ਪੂਰੇ ਗੈਪ ਤੇ ਆ, ਚਵਾਈ ਵਾਲੇ ਪੂਰੇ ਥਣ ਆ ਹਰਪ੍ਰੀਤ ਜੀ।
ਠੀਕ ਆ।
ਹਾਂਜੀ, ਖੋਲ ਓਏ।
ਖੋਲੋ ਹਾਂ ਫਿਰ ਤੋੜ ਦੀ।
ਹੁਣ ਇਹਦੇ ਕੋਲ ਜਿਹੜਾ ਬੋਲਾ ਆ ਵਕਤ ਹਰਪ੍ਰੀਤ ਜੀ ਤਿਆਰ ਹੈ ਨਾ, ਭਾਵੇਂ ਕੋਈ ਆਪਣਾ ਕੰਡਾ ਲੈ ਆਵੇ, ਭਾਵੇਂ ਕੋਈ ਲੀਟਰ ਲੈ ਆਵੇ, 15-16 ਕਿਲੋ ਰੈਡੀ ਆ।
ਹਾਂਜੀ। ਹਾਂਜੀ। ਠੀਕ ਆ।
ਇਹ ਜਿਹੜੀ ਆ 20 ਤੋਂ ਬਾਹਰ, ਮਤਲਬ ਉਹਨਾਂ 22 ਕਿਲੋ ਕਿਹਾ ਵੀ ਇਹਨੇ ਪਹਿਲਾਂ ਨੇ ਚਵਾਇਆ ਵਾ ਦੁੱਧ।
ਅੱਛਾ।
ਠੀਕ ਹੈ, ਆਪਾਂ ਇਹਨੇ ਮੈਨੂੰ 22 25 ਆਪਾਂ ਕੁਝ ਨਹੀਂ ਕਹਿੰਦੇ, ਆਪ ਦੀ ਸਮਝਣਾ ਕੋਈ ਆਪ ਨੂੰ ਲੈ ਜੇ। ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਹਾਂਜੀ, ਦੁੱਧ 'ਚ ਪਾਏ ਦਾ ਆਪਣਾ।
ਹੁਣ 15 ਲੀਟਰ ਜਿਹੜਾ ਚਵਾ ਦੋਗੇ ਘਰੋਂ?
ਹਾਂਜੀ ਹਾਂਜੀ, ਹੁਣ ਆਪਾਂ 15 ਕਿਲੋ ਬੋਲਾ ਚਵਾ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂ, ਇੱਕ ਸਾਈਡ ਤੇ ਭਲ ਪੈ ਗਈ ਮਾੜੀ ਜਿਹੀ।
ਇਹ ਕੁਛ ਭਲਾ ਹੈਗੀਆਂ ਇਹਦੇ। ਚਲੋ ਆਜੋ ਲੈ ਆਓ। ਬਾਕੀ ਉਹ ਦੇਖ ਸਕਦੇ ਭਲਾਂ ਦਾ ਜਿਹੜਾ ਵੱਖਰਾ ਹੀ ਪਤਾ ਲੱਗ ਜਾਂਦਾ।
ਹੋਰ ਚੱਕਰ
ਅਜੇ ਤਾਜੀ ਸੂਈ ਆ।
ਬਾਕੀ ਅਗਲੇ ਨਾਲ ਅਗਲਾ ਥਣ ਹਰਪ੍ਰੀਤ ਜੀ ਕੋਈ ਚੋਲੇ, ਮਗਰਲੇ ਨਾਲ ਮਗਰਲਾ ਚੋਲੇ, ਜਿੱਦਾਂ ਮਰਜ਼ੀ।
ਅੱਛਾ। ਠੀਕ ਹੈ।
ਹੁਣ ਵੇਖ ਲਓ ਇਹਨੂੰ ਵੀਡੀਓ 'ਚ ਤੁਰਦੀ ਕਿੱਦਾਂ, ਇਹ ਕੀ ਹੁੰਦਾ ਕੀ ਨਹੀਂ। ਇੱਥੇ ਮੇਰਾ ਵੀਰ ਸਾਡੇ ਘਰ ਤਸੱਲੀ ਕਰ ਲਓ, ਇਹ ਨਾ ਵੀ ਮੁੜ ਕੇ ਮੇਰਾ ਭਰਾ ਸਾਈ ਪਾ ਕੇ ਤੇ ਪਖੰਡ ਨਾ ਮੇਰੇ ਵੀਰ ਕਰਿਆ ਕਰੋ, ਉਹ ਸਾਡੀ ਬੇਨਤੀ ਹੈ ਸਾਰੇ ਵੀਰਾਂ ਨੂੰ।
ਅੱਛਾ। ਠੀਕ ਹੈ। ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ 65,000 ਆ, 60 ਚੋਂ ਮਾਣ ਜਿੰਨਾ ਕਹੋਗੇ ਤੁਸੀਂ ਕਰ ਦਿੰਦੇ ਆ, ਦੋ ਛੱਡ ਦਾਂਗੇ ਹਰਪ੍ਰੀਤ ਜੀ।
ਅੱਛਾ। ਦੋ ਛੱਡ ਦਈਏ। ਠੀਕ ਹੈ।
58,000 ਤੋਂ ਛੋਟ 200 ਹੋ ਗਈ ਬਸ।
ਠੀਕ ਹੈ ਜੀ। ਤੇ ਬਾਕੀ ਇਹਦੇ ਵੀ ਮਿਲਕ ਵੇਨ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ।
ਨਾੜਾਂ ਨੂੜਾਂ ਬਹੁਤ ਜ਼ਿਆਦੀਆਂ ਹਰਪ੍ਰੀਤ ਜੀ ਲੱਗੀਆਂ ਵੱਛੀ ਦੇ ਸਪੈਸ਼ਲ।
ਤੇ ਚੰਗੇ ਗੈਪ ਤੇ ਥਣ ਆ, ਉਤਰਾ ਜੇ ਕੁਛ ਕੁਛ ਚਲੋ ਭਲਾ ਹੈਗੀਆਂ ਹਵਾਨੇ ਤੇ।
ਹਾਂਜੀ,
ਤੇ ਬਾਕੀ ਮਗਰ ਵੱਛੀ ਵੀ ਚੰਗੀ ਤਿਆਰ ਕਰਨ ਵਾਲੀ ਆ ਜਿਹੜੀ।
ਆਹ ਹਰਪ੍ਰੀਤ ਜੀ ਵੱਛੀ ਆਪਣੇ ਕੋਲ ਰਾਤੀ 10 ਵਜੇ ਆਈ ਹੈ ਜੀ।
ਠੀਕ ਆ।
ਇਹਦੀ ਨਾ ਚਵਾਈ ਕੀਤੀ ਰਾਤੀ ਆਪਾਂ ਲੇਟ ਬੜੀ ਜ਼ਿਆਦੀ, ਹੁਣ ਟਾਈਮ ਦਾ ਤੁਹਾਨੂੰ ਪਤਾ ਹੀ ਹੈ ਜੇ ਕਿੰਨਾ ਆਇਆ।
ਅਜੇ ਤੇ ਸਵੇਰੋ ਸਵੇਰ ਦਾ ਟਾਈਮ ਬਿਲਕੁਲ ਹੀ।
ਇਹਦੇ ਕੋਲ ਦੁੱਧ ਸਾਡੇ ਕੋਲ ਕੋਈ 13 ਕਿਲੋ ਆਪਣੇ ਘਰੋਂ ਕੰਡਾ ਲੈ ਆਵੇ, ਲੀਟਰ ਲੈ ਆਵੇ, ਠੀਕ ਹੈ, ਹੈਗਾ ਵਾ।
ਅੱਛਾ।
ਇਹ ਨਾ ਵੱਛੀ ਨੂੰ ਉਹਨਾਂ ਦੇ ਘਰ ਦੇ ਮੁਤਾਬਕ ਦੱਸਣ ਦੇ ਇਹਦੇ ਕੋਲ ਦੁੱਧ ਹੈਗਾ ਸੀ 17-18 ਕਿਲੋ।
ਅੱਛਾ।
ਥੋੜੀ ਜਿਹੀ ਪ੍ਰੋਬਲਮ ਹੋਣ ਕਰਕੇ ਉਹਨਾਂ ਨੇ ਮਤਲਬ ਪੱਠੇ ਪੁੱਠੇ ਨਹੀਂ ਪਏ ਉਹਨਾਂ ਕੋਲ 2-4 ਦਿਨ, ਕਹਿੰਦੇ ਵੀ ਦੁੱਧ ਘਟ ਗਿਆ ਵਾ ਇਹਦਾ।
ਅੱਛਾ।
ਤੇ ਚਲੋ ਅਸੀਂ ਹੁਣ ਇਹ ਨਹੀਂ ਕਹਿੰਦੇ ਵੀ ਚੱਲ 17-18 ਕਿਲੋ ਵੱਛੀ ਦੁੱਧ ਦੇ ਜੂਗੀ, ਅਸੀਂ ਇਹ ਨਹੀਂ ਕਹਿੰਦੇ ਵੀ 20 ਦੇ ਦੂਗੀ, 18 ਕਿਲੋ ਦੇ ਦੇ ਤੇ ਬਹੁਤ ਜ਼ਿਆਦਾ।
ਠੀਕ ਹੈ। ਠੀਕ ਹੈ। ਤੇ ਬੱਚਾ ਕਿਵੇਂ?
ਵੱਛੀ ਇਹਦੇ ਮਗਰ ਬਹੁਤ ਜ਼ਿਆਦਾ ਸਪੈਸ਼ਲ ਹੈ ਹਰਪ੍ਰੀਤ ਜੀ, ਬਹੁਤ ਜ਼ਿਆਦਾ ਚੰਗੀ ਵੱਛੀ ਇਹਦੇ ਮਗਰ।
ਇਹਦੇ ਮਗਰ ਵੀ ਵੱਛੀ ਚੰਗੀ ਆ ਜਿਹੜੀ। ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ।
ਹਾਂਜੀ, ਚੰਗੇ ਸੀਮਨ ਦੀ ਵੱਛੀ ਹੈ।
ਆਹ ਦੇਖ ਸਕਦੇ ਹੁਣ ਤੁਸੀਂ ਇਹਦੇ ਛੋਟੇ ਛੋਟੇ ਕੰਨ।
ਅੱਜ ਵੱਛੀਆਂ ਵਾਲੀਆਂ ਹੀ ਆ ਸਾਰੀਆਂ।
ਠੀਕ ਹੈ, ਅੱਜ ਸਾਰੀਆਂ ਮਗਰ ਹੀ ਵੱਛੀ।
ਹਾਂਜੀ, ਸਾਰੀਆਂ ਵੱਛੀਆਂ ਵਾਲੀਆਂ ਹੀ ਆ।
ਚਲੋ ਤੋਰੋ ਇਹਨੂੰ।
ਫੇਸ ਵਿਖਾ ਦਿਓ ਹਰਪ੍ਰੀਤ ਜੀ ਇੱਕ ਨਾ ਪੂਰਾ ਐ ਕੁਆਲਿਟੀ ਵਾਲਾ ਜੀ। ਇਹ ਉਹੋ ਜਿਹੀ ਮਤਲਬ ਗੱਲ ਨਹੀਂ ਕਿ ਬਰੀਡ ਪੂਰੀ ਆ, ਜਾਤ ਪੂਰੀ ਆ।
ਰੁਕ ਜਾ, ਭੱਜ ਭੱਜ ਕੇ ਮੇਰਾ ਦੂਜਾ ਫੋਨ ਲਿਆ ਆਪਣਾ ਵੀਡੀਓ ਬਣਾ ਦੇ, ਭੱਜ ਭੱਜ ਦੌੜਨਾ ਨਹੀਂ ਦੌੜਨਾ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ, ਦੂਰ ਦੂਰ ਜਿਹੜਾ ਥਣ ਇਹਦਾ ਵੀ। ਬਾਕੀ ਆ ਦੇਖ ਸਕਦੇ ਇਹਦਾ ਥਣਾਂ ਦਾ ਸਾਈਜ਼ ਤੇ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ।
ਹਾਂ, ਹੁਣ ਬਹੁਤ ਜ਼ਿਆਦਾ ਸਪੈਸ਼ਲ ਹਰਪ੍ਰੀਤ ਜੀ ਨੂੰ ਲੱਗਾ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ 50 52 ਜਿੰਨਾ ਮਰਜ਼ੀ ਕਰੀ ਜਾਈਏ, ਇਹ ਵੱਛੀ 45,000 ਦੀ ਦੇ ਦਾਂਗੇ ਜੱਸ।
ਅੱਛਾ, 45,000 ਦੀ।
ਮਤਲਬ ਇਹ ਵੇਖ ਲਓ ਵੀ ਵੱਡੀਆਂ ਗਾਵਾਂ ਚ ਆਉਂਦੀ ਆ, 20 ਕਿਲੋ ਵਾਲੀ ਆ, ਪਰ ਆਪਾਂ 20 ਕਿਲੋ ਕਹਿੰਦੇ ਨਹੀਂ ਵੀ ਐਵੇਂ ਕੋਈ ਅਗਲਾ ਮੁੜ ਕੇ ਸਾਂਭੇ ਨਾ ਜਾ ਕੇ ਤੇ ਫਿਰ ਆਪਣੀ ਸਾਂਭ ਤੇ ਅਸੀਂ ਕਵਾਂਗੇ ਵੀ ਅਸੀਂ ਤੇ ਚਵਾ ਸਕਦੇ ਆ, ਐਵੇਂ ਕਹੀਏ।
ਹਾਂਜੀ ਹਾਂਜੀ,
ਹਰ ਇੱਕ ਬੰਦੇ ਨੂੰ ਆਪਣੇ ਆਪਣੇ ਦਾ ਹਰ ਕਿਸੇ ਕੰਮ ਦਾ ਮਾਣ ਹੁੰਦਾ, ਠੀਕ ਹੈ ਕਿ ਨਹੀਂ?
ਠੀਕ ਹੈ। ਹਾਂਜੀ ਹਾਂਜੀ,
ਬਾਕੀ ਅਸੀਂ ਤੇ ਚਵਾ ਸਕਦੇ ਆ, ਬਾਕੀ ਅਸੀਂ ਇਹ ਕਹਿੰਦੇ ਵੀ ਚੱਲ 17 ਕਿਲੋ ਦੇ ਦੇ ਵੱਛੀ, ਬਹੁਤ ਜ਼ਿਆਦਾ ਦੁੱਧ ਆ।
ਠੀਕ ਹੈ ਜੀ।
ਹਾਂਜੀ, 17 18 ਕਿਲੋ ਰਮਾਨ ਨਾਲ ਕਰੀ ਜਾਊਗੀ, ਵੱਛੀ ਬਹੁਤ ਕੁਆਲਿਟੀ ਵਾਲੀ ਆ ਮਗਰ।
ਤੇ ਇਹਦਾ ਜੈਸ ਨੋ ਹੀ ਆ,
ਕਰ ਦੋ ਵਿੱਚ ਜੋ ਮਾਨ ਤਾਂ ਤੁਸੀਂ ਛੋਟ ਛੱਪਾ ਕਰਾਉਣਾ ਕਰ ਦਾਂਗੇ।
ਕਰ ਦਈਏ ਦੋ ਹੀ।
ਚਲੋ ਦੇ ਦਾਂਗੇ, ਪਰ ਹੁਣ ਤੁਸੀਂ ਕਹਿਤਾ ਵਾ, ਇਹ ਬਸ ਦੇ ਨਹੀਂ ਆ, ਬਸ ਇੰਨੇ ਦੀ ਛੋਟ ਹੀ ਹੋਣੀ ਬਸ ਇਸ ਤੋਂ ਆਪਾਂ।
ਅੱਛਾ, ਠੀਕ ਆ।
ਹਾਂਜੀ
43,000 ਦੀ ਜਿਹੜੀ ਕਹਿੰਦੇ ਕਿ ਇਹ ਦੇ ਦੇਣੀ ਆਪਾਂ। ਬਾਕੀ ਚਲੋ ਕੋਈ ਫੋਨ ਲਾ ਕੇ ਪੁੱਛ ਲੈ ਇੱਕ ਵਾਰੀ।
ਹਾਂਜੀ, ਫੇਸ ਫੂਸ ਬਹੁਤ ਚੰਗਾ ਲੱਗਾ ਵੇ
ਤੇ ਹੁਣ ਇੱਕ ਆਹ ਗੱਬਣ ਗਾਂ ਆ ਗਈ ਆ, ਹੈਗੀ ਜਰਸੀ ਕ੍ਰੋਸ 'ਚ ਆ।
ਹਰਪ੍ਰੀਤ ਜੀ। ਇਹ ਨਾ ਆਪਾਂ ਗਾਈਆਂ ਨਾ ਇਹਨਾਂ ਦੇ ਫਾਰਮ ਚੋਂ ਵਾਵਾ ਲਈਆਂ ਅੱਗੇ ਆਪਾਂ, ਜਿੰਨਾ ਇਹ ਲਈ ਆ ਗਾਂ।
ਤੇ ਆਹ ਦੇਖ ਸਕਦੇ ਥੱਲਿਓਂ ਚੰਗੀ ਤਿਆਰ। ਠੀਕ ਹੈ।
ਫੇਸ ਵਿਖਾਈ ਇੱਕ ਮਿੰਟ ਬਿੱਲੂ, ਆਹ ਵੇਖ ਲਓ, ਛੋਟਾ ਹੀ ਫੇਸ ਆ, ਟੈਗ ਵੀ ਲੱਗਾ ਫਾਰਮ ਦਾ, ਤੇ ਲਈ ਆਪਾਂ ਫਾਰਮ ਚੋਂ ਹੀ ਆ।
ਹਾਂਜੀ, ਠੀਕ ਹੈ,
ਉੱਥੇ ਨਾ ਪੱਕੇ ਥਾਂ ਹੋਣ ਕਰਕੇ ਨਾ ਐਨੂੰ ਚਲਾ ਐਨੂੰ ਕਰੀ ਗਾਈ ਮਾੜੀ। ਸੂਆ ਹਰਪ੍ਰੀਤ ਜੀ ਇਹਦਾ ਤੀਜਾ ਵਾ, ਆਪਾਂ ਐਵੇਂ ਦੂਜਾ ਨਹੀਂ ਕਹਿਣਾ, ਠੀਕ ਹੈ ਕਿ ਨਹੀਂ?
ਠੀਕ ਹੈ।
ਉਹ ਘਰ ਵਾਲੇ ਤੇ ਜਿੱਦੇ ਸੀ ਆਪਣੇ ਨਾਲ ਵੀ ਦੂਜਾ ਸੂਆ ਵਾ।
ਹਾਂਜੀ,
ਪੱਕਾ ਥਾਂ ਹੋਣ ਕਰਕੇ ਆਹ ਗੋਡੇ ਪੱਕੇ ਵਾ, ਇਹ ਨਹੀਂ ਆ ਵੀ ਕੋਈ ਕਵੇ ਵੀ ਇਹਨਾਂ ਨੂੰ ਭਲ ਪਈ ਆ ਜਾਂ ਇਹਨਾਂ ਨੂੰ ਸੋਜ ਪਈ ਜਾਂ ਇਹਨਾਂ ਦੇ ਵਿੱਚ ਕੋਈ ਪਾਣੀ ਆ ਜਾਂ ਇਹ ਦਰਦ ਬਣਾਵੇ। ਇੱਧਰ ਵੇਖੋ, ਕੋਈ ਇਹੋ ਜਿਹੀ ਗੱਲ ਨਹੀਂ, ਜਿੱਦਾਂ ਮਰਜ਼ੀ ਕੋਈ ਮਤਲਬ ਫੜ ਕੇ ਆ ਤਸੱਲੀ ਕਰਕੇ।
ਮੈਂ ਗੋਡਾ ਜਿਹੜਾ ਇੱਕ ਇਹਦਾ।
ਆਪਾਂ ਪਹਿਲਾਂ ਦੱਸਣੀ ਆ ਗੱਲ, ਮੁੜ ਕੇ ਇੱਥੇ ਆਣ ਕੇ ਕੋਈ ਆਖੇ ਉਹ ਅਜੇ ਆ, ਠੀਕ ਹੈ ਨੀ?
ਠੀਕ ਆ।
ਤੇ ਬਾਕੀ ਇੱਧਰ ਵੇਖੋ, ਹਾਂ, ਇਹ ਪੱਕੇ ਥਾਂ ਦੇ ਕਰਕੇ ਉਹੋ ਜਿਹੀ ਕੋਈ ਗੱਲ ਨਹੀਂ ਵੀ ਮਤਲਬ ਪੱਕਾ ਜ਼ਿਆਦਾ ਥਾਂ ਸੀ ਉਹਨਾਂ ਕੋਲ।
ਇਹ ਕਈ ਵਾਰੀ ਪੱਕੇ ਹੋ ਜਾਂਦੇ ਆ ਪੱਕੀ ਜਗ੍ਹਾ ਤੇ ਰਹਿਣ ਕਰਕੇ।
ਤੇ ਗਾਂ ਨੇ ਪਹਿਲੇ ਨੇ ਮਤਲਬ ਦੂਜੇ ਸੂਏ ਹਰਪ੍ਰੀਤ ਜੀ ਇਹਨੇ ਗਾਂ ਨੇ ਉਹਨਾਂ ਦੇ ਦੱਸਣ ਮੁਤਾਬਕ ਉਹ ਤੇ ਕਹਿੰਦੇ ਆ ਵੀ 26 27 ਕਿਲੋ ਦੁੱਧ ਇਹਨੇ ਚਵਾਇਆ ਵਾ, ਠੀਕ ਹੈ ਕਿ ਨਹੀਂ?
ਅੱਛਾ,
ਬਾਕੀ ਥਣ ਥੁਣ ਵੇਖ ਲਓ ਵੀ ਕਿੰਨੇ ਗੈਪ ਤੇ ਤੇ ਕਿਸ ਤਰ੍ਹਾਂ ਦਾ ਥਣ ਲੱਗਾ, ਐ ਨੂੰ ਤੋਰਦੇ ਜਰਾ ਸਿੱਧੀ ਮੜੀ ਗਾਂ।
ਥੱਲਿਓਂ ਚੰਗੀ ਭਰਨ ਦੀ ਆ ਜਿਹੜੀ,
ਹਾਂਜੀ, ਅਜੇ ਇਹਨੇ ਦਿਨ ਘੱਟ ਤੋਂ ਘੱਟ ਵੀ ਹਫ਼ਤਾ ਇੱਕ ਲੈ ਜਾਊਗੀ ਗਾਂ ਅਰਮਾਨ ਨਾਲ।
ਤੇ ਹੈਗੀ ਚੰਗੇ ਕੱਦ ਕਾਠ ਚ ਉਸ ਤਰ੍ਹਾਂ।
ਹੈ ਵੀ ਕ੍ਰੋਸ ਆ, ਕੋਈ ਗਰਮੀ ਨਹੀਂ, ਇੱਥੇ ਖਲੋਂਦੇ ਯਾਰ ਗਾਂ, ਮਤਲਬ ਕੋਈ ਗਰਮੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂਜੀ, ਤੇ ਹੈਗੀ ਵੀ ਸੀਲਸ ਲੱਗ ਗਿਆ
ਆਹ ਵੇਖੋ, ਨਾੜਾਂ ਨੂੜਾਂ ਬਹੁਤ ਜ਼ਿਆਦੀਆਂ, ਇੱਧਰ ਵੀ ਵਿਖਾ ਦਿਓ ਨਾੜਾਂ, ਕੱਲੀ ਕੱਲੀ ਨਾੜ ਦੇਖਦੀ ਬਹਾਨੇ ਤੇ, ਬਰੀਡ ਜਾਤ ਵਾਲੀ ਪੂਰੀ।
ਨਾ ਦੇਖ ਸਕਦੇ।
ਇੱਧਰ ਵੇਖੋ, ਠੀਕ ਹੈ ਜੀ।
ਚਲੋ ਲੈ ਜਾਓ ਫਿਰ।
ਇਹ ਨਹੀਂ ਵੀ ਜ਼ਿਆਦੀ ਉਮਰ ਹੋਊਗੀ, ਇੱਧਰ ਵੇਖੋ ਇਸ ਤਰ੍ਹਾਂ ਮਾੜਾ, ਪੂਰੇ ਕਵਾੜਿਆਂ ਵਰਗੇ ਦੰਦ। ਇਹ ਵੀ ਨਹੀਂ ਹੋਊਗੀ ਕੋਈ ਵੀ ਕੋਈ ਵੀਰ ਆਖੇ ਯਾਰ ਲੈ ਯਾਰ ਇਹਦੇ ਸੋਇਆਂ ਦੇ ਜ਼ਿਆਦੀ ਉਹ ਜੇ, ਉਹ ਤਾਂ ਸਾਨੂੰ ਆਂਦੇ ਵੀ ਦੂਜਾ ਵਾ, ਪਰ ਆਪਾਂ ਉਹਨਾਂ ਨੇ ਇਹੋ ਕਿਹਾ ਵੀ ਤੀਜਾ ਸੂਆ ਕਰਕੇ ਲਈ ਆ, ਵੀ ਸੂਆ ਤੀਜਾ ਵਾ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂ, ਪਰ ਆਪਾਂ ਜਿੰਨਾ ਕਿ ਮਤਲਬ ਉਹਨਾਂ ਸਾਂਭੀ ਘੱਟ ਆ, ਉਨੀ ਕੁ ਆਪਾਂ ਮੁੱਲ ਵੀ ਘੱਟ ਦੇ ਗਏ ਆ ਉਹਨਾਂ ਨੂੰ।
ਹਾਂਜੀ, ਠੀਕ ਆ।
ਹਾਂਜੀ, ਨਹੀਂ ਹੁਣ ਤੁਹਾਨੂੰ ਪਤਾ ਵੀ 26 27 ਕਿਲੋ ਵਾਲੀ ਕਿੰਨੇ ਕੁ ਦੀ ਹੋਊਗੀ, ਤੁਸੀਂ ਦੱਸ ਦਿਓ।
ਕਿੰਨਾ ਫਿਰ ਇਹਦਾ ਮੁੱਲ?
ਤੇ ਚੱਲ ਇੰਨਾ ਦੁੱਧ ਤੇ ਸਾਨੂੰ ਵੀ ਪਤਾ ਦਿਖਣ ਡਿਆ ਵੀ ਇਹਨੇ 25 ਕਿਲੋ ਦੁੱਧ ਦੇ ਦੇਣਾ ਜਿੱਡੀ ਵੱਡੀ ਆ।
ਹਾਂਜੀ ਹਾਂਜੀ
ਬਾਕੀ ਤੁਸੀਂ ਦੱਸ ਦਿਓ, ਜਿੰਨੇ ਦੀ ਕਹੋਗੇ ਦੇ ਦਾਂਗੇ, ਜਿੰਨੇ ਕਹਿਣਾ ਕਹੋਗੇ ਤੁਸੀਂ।
ਹਾਂਜੀ ਹਾਂਜੀ, ਜੇ ਅੱਜ ਕਰ ਦਈਏ ਤਾਂ ਆਪ ਹੀ ਕਰ ਦੋ।
ਹਰਪ੍ਰੀਤ ਜੀ, ਮੁੱਲ ਇਹਦਾ 60,000 ਆ।
ਅੱਛਾ।
55,000 ਦੀ ਦੇ ਦਾਂਗੇ।
55,000 ਦੀ।
ਹਾਂ, ਉਹ ਚੋਂ ਮਾਣ ਤਾਨ ਹੋ ਜਾਊਗਾ।
ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ?
ਨਹੀਂ, ਕਰ ਦਾਂਗੇ, ਮਾਣ ਹੀ ਖੁੱਲ੍ਹਾ ਕਰ ਦਾਂਗੇ, ਦੱਸੋ ਤੁਸੀਂ ਜਿੰਨਾ ਦੱਸੋ ਕਿੰਨਾ ਕਰਾਉਣਾ ਕਰਾਓ।
ਅੱਛਾ, ਕੋ ਫੋਨ ਲਾਵੇ ਇੱਕ ਵਾਰੀ। ਇਹਦਾ ਵੀ ਛੱਡ ਦਈਏ ਫਿਰ, 2000 ਛੱਡ ਦਿੰਦੇ ਆ।
5000 ਰੁਪਏ ਦੀ ਛੱਡਿਆ।
ਅੱਛਾ।
50,000 ਦੀ ਵੱਛੀ ਦੇ ਦਾਂਗੇ, ਪਰ ਵੇਖ ਲਓ ਵੀ ਕੋਈ ਇਹੋ ਜਿਹੀ ਦਿੰਦਾ ਨਹੀਂ। ਥਣ ਥੁਣ ਵੇਖ ਲਓ, ਸਪੈਸ਼ਲ ਲੱਗਾ ਕੋਈ, ਮੰਨ ਲਾ ਹੁਣ ਨਾੜਾਂ ਇੱਧਰ ਵਿਖਾ ਦਿਓ, ਕੱਲੀ ਕੱਲੀ ਨਾੜ, ਮਤਲਬ ਹਰ ਇੱਕ ਚੀਜ਼, ਬੇਲ ਬੂਲ ਬਹੁਤ ਜ਼ਿਆਦੀ ਵੱਛੀ ਦੀ।
50,000 ਦੀ ਜਿਹੜੀ ਦੇ ਦਿਓਗੇ। ਠੀਕ ਆ। ਠੀਕ ਆ।
ਉਹ ਚੋਂ ਮਾਨ ਹੋਰ ਖੁੱਲ੍ਹਾ ਕਰ ਦਾਂਗੇ, ਕੋਈ ਵੀਰ ਇੱਕ ਫੋਨ ਲਾਵੇ।
ਤੇ ਹੁਣ ਇੱਕ ਆ ਵੀ ਤਾਜੀ ਸੂਈ, ਇਹਦੇ ਮਗਰ ਵੀ ਵੱਛੀ ਆ ਜੋ।
ਆ ਵੱਛੀ ਪਹਿਲਾਂ ਨਾ ਰੁਪਏ ਜੀ ਤਾਜੀ ਸੂਈ ਆ, ਇਹਦੇ ਮਗਰ ਵੱਛੀ ਆ। ਵੇਖ ਲਓ ਵੀ ਸਾਨੂੰ ਆ ਹੁੰਦਾ ਵੀ ਭਲਾਂ ਭੁਲਾਂ ਦੀ ਗੱਲ ਆ, ਵੇਖ ਲਓ ਦਿਖਣ ਡੀਆਂ। ਇਹ ਵੀ ਹੁਣ ਆ ਨਾੜੂ ਬੱਚੇ ਦਾ ਜਦੋਂ ਆਉਂਦਾ ਨਾ ਡੰਗਰ, ਬਦੋ ਬਦੀ ਇੱਕ ਦੂਜੇ ਦੇ ਜਵਾਕ ਜਿਹੜੇ ਖਿੱਚ ਕੇ ਤੋੜ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂ, ਤੇ ਇਹਦਾ ਵੀ ਇਹਦੇ ਬੋਲਾ ਕੋਈ ਸਾਡੇ ਘਰੋਂ ਬਣਾ ਕੇ ਲੈ ਜੇ ਜਿੱਦਾਂ ਮਰਜ਼ੀ ਕੋਈ।
ਠੀਕ ਆ।
ਇਹਦੇ ਕੋਲ ਨਾ ਰੁਪਏ ਜੀ, ਇਹਨੂੰ ਅੱਜ ਤੀਜਾ ਡੰਗ ਆ ਸੂਈ ਨੂੰ, ਤੀਜਾ ਦਿਨ ਆ।
ਹਾਂਜੀ
ਇਹਨੂੰ ਮੈਂ ਰਾਤੀ ਅਸੀਂ ਸਾਰੀ ਖਾਲੀ ਖੁੱਲੀ ਕਰਤਾ ਵਾ।
ਹਾਂਜੀ।
8-9 ਕਿਲੋ ਬੋਲਾ ਹੋਊਗਾ। ਐਵੇਂ ਨਹੀਂ ਕਹਿਣਾ ਵੀ 10 ਕਿਲੋ ਆ, 12 ਕਿਲੋ ਆ, ਉਹ ਗੱਲ ਨਹੀਂ ਆਪਾਂ ਕਰਨੀ। 8 ਕਿਲੋ ਬੋਲਾ ਇਹਦੇ ਕੋਲ 9 ਹੋਊਗਾ ਜੇ ਜਿਹੜਾ ਹੈਗਾ ਵਾ, ਜਿਹੜਾ ਹੁਣ ਮਤਲਬ ਮੌਕੇ ਤੇ ਤਿਆਰ ਆ।
ਅੱਛਾ,
ਹੁਣ 15 ਕਿਲੋ ਦੁੱਧ ਹਰਪ੍ਰੀਤ ਜੀ ਰਮਾਨ ਨਾਲ ਵੱਛੀ ਪਹਿਲਣ ਆ ਦੇ ਦੂਗੀ।
ਤੇ ਇਹ ਕਿੰਨਾ ਕਰੀ ਜਾਊਗੀ? ਤੋਰ ਦਈਏ ਫਿਰ ਇੱਕ।
ਜ਼ਿਆਦਾ ਨਹੀਂ ਆਪਾਂ ਐਵੇਂ ਕਹਿੰਦੇ ਵੀ 20 ਕਿਲੋ 22 ਕਿਲੋ ਦੇ ਦੂਗੀ, ਠੀਕ ਹੈ ਕਿ ਨਹੀਂ? 15 ਕਿਲੋ ਦੁੱਧ ਦੇ ਦੂਗੀ ਰਮਾਨ ਨਾਲ। ਇਹ ਥੋੜੀ ਜਿਹੀ ਭਲ ਭੁੱਲ ਲੱਗੀ ਹੈ, ਬਾਕੀ ਚਵਾਈ ਚੁਈ ਬਹੁਤ ਜ਼ਿਆਦੀ ਚੰਗੀ ਲੱਗੀ ਵੱਛੀ ਨੂੰ। ਤੇ ਬਾਕੀ
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ।
ਕਈ ਹਰਪ੍ਰੀਤ ਜੀ ਵੱਛੀਆਂ ਪਹਿਲਣਾਂ ਜਿਹੜੀਆਂ ਹੁੰਦੀਆਂ ਨਾ, ਆਹ ਵੇਲੋ ਨਾੜਾਂ ਨੂੜਾਂ ਇਹਦੀਆਂ ਵੀ ਚੰਗੀਆਂ, ਤੇ ਮਤਲਬ ਤੁਹਾਨੂੰ ਪਤਾ ਲੱਤਾਂ ਲੁੱਤਾਂ ਇਹਦੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂਜੀ, ਅਜੇ ਉਹ ਦੇਖ ਸਕਦੇ ਜੇ, ਭਲਾ ਭੁਲਾ ਵੀ ਹਵਾਨੇ ਤੇ ਹੈਗੇ।
ਆਹ ਵੇਖੋ ਕੋਈ ਭਲ ਭੁਲ ਪਈ, ਰੱਸੀ ਰੁੱਸੀ ਨਹੀਂ ਕੋਈ ਵੀ ਪਾਉਣੀ, ਐਦਾਂ ਇੱਧਰ ਵੇਖੋ ਚੋਣੀ, ਹੁਣ ਮਾੜੀ ਮੋਟੀ ਭਲ ਭੁਲ ਹੈਗੀ ਇਹਨੂੰ, ਜਿਹੜੀ ਐਵੇਂ ਕਹੀ ਜਾਈਏ, ਠੀਕ ਹੈ ਕਿ ਨਹੀਂ?
ਠੀਕ ਹੈ। ਠੀਕ ਹੈ ਜੀ।
ਹਾਂ,
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ 45,000 ਆ, 40,000 ਚ ਦੋ ਛੱਡ ਦਾਂਗੇ, 38,000 ਦੀ ਵੱਛੀ ਦੇ ਦਾਂਗੇ।
ਅੱਛਾ। ਅੱਛਾ, ਇਹ 38 ਦੀ ਦੇ ਦੇਣੀ ਹੈ।
38,000 ਦੀ ਜੈਸ ਨੂੰ ਦੇ ਦਾਂਗੇ, ਉਹ 'ਚੋਂ ਛੋਟ ਹੋ ਜੂਗੀ।
ਠੀਕ ਠੀਕ ਹੈ।
ਪਰ ਇਹ ਵੇਲੋ ਵੀ ਵੱਛੀ ਮਗਰ ਆ ਤੇ ਮਤਲਬ ਹੈ ਵੀ ਪਹਿਲਣ ਆ ਕੋਈ, ਮਤਲਬ ਇਹ ਨਾ ਕਿ ਵੀਰ ਕਵੇ ਵੀ ਮਤਲਬ ਦੂਜਾ ਸੂਆ ਵਾ, ਜਿਹੜੀ ਪਹਿਲਣ ਉਹ ਸਪੈਸ਼ਲ ਹੀ ਪਈ ਆ, ਮਤਲਬ ਹੈਗੀ ਵੀ ਸਾਡੇ ਕੋਲ ਭਾਵੇਂ ਕੋਈ ਗਰੰਟੀ ਲੈ ਲੇ, ਭਾਵੇਂ ਜਿੱਦਾਂ ਮਰਜ਼ੀ ਹੈ, ਹੈ ਹੀ ਪਹਿਲਣ।
ਪਹਿਲਾਂ ਨਹੀਂ ਆ। ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆਹ ਮੱਝ ਆ ਜਿਹੜੀ।
ਮੱਝ ਰੁਪਏ ਦੀ ਚੋਲੀ ਆ ਜੀ, ਚਵਾਈ ਕੀਤੀ ਉਹਨੇ ਅਜੇ, ਆਪਣੇ ਨਾਲ ਦੁੱਧ ਖੜਦਾ ਇੱਥੋਂ ਵੀਰ ਕੋਈ ਹੁਣੇ, ਉਸ ਵਕਤ ਫਿਰ ਉਹਦੇ ਕਰਕੇ ਚਵਾਈ ਕਰ ਲਈ ਆ।
ਅੱਛਾ। ਠੀਕ ਆ।
ਮੱਝ ਦਾ ਜਮਾਂਦਰੂ ਹੀ ਥਣ ਹਰਪ੍ਰੀਤ ਜੀ ਤਿੱਲੜ ਆ, ਮਤਲਬ ਹੈਗਾ ਨਹੀਂ ਥਾਣਾ, ਠੀਕ ਹੈ ਜੀ।
ਠੀਕ ਹੈ। ਹੈਗਾ ਨਹੀਂ ਥਣ ਦਾ, ਤਿੰਨ ਹੀ ਥਣ ਆ ਹਨਾ ਇਹਦੇ।
ਹੁਣ ਦੁੱਧ ਇਹਦੇ ਕੋਲ ਬੋਲਾ ਜਿਹੜਾ ਨਾ 8 ਕਿਲੋ ਹੋ ਗਿਆ।
ਅੱਛਾ,
ਹਾਂਜੀ, ਬੱਚਾ ਇਹਦੇ ਮਗਰ ਕੱਟਾ ਵਾ, ਕੱਟਾ ਮਗਰ ਇਹਦੇ।
ਉਹ ਕੱਟਾ ਜਿਹੜਾ ਬੈਠਾ ਵਾ।
ਹਾਂਜੀ, ਤੇ ਇਹਦਾ ਹਰਪ੍ਰੀਤ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ ਮੈਂ ਇਹਦਾ, ਤੇ ਮੈਂ ਆਪਾਂ 50,000 ਦੀ ਦੇ ਦੇਣੀ ਆ।
50,000 ਦੀ।
ਹਾਂ, ਖੋਲ ਦੇ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਹਰਪ੍ਰੀਤ ਜੀ ਉਹਨਾਂ ਦੇ ਦੱਸਣ ਮੁਤਾਬਕ 10 ਤੋਂ ਪਲੱਸ ਹੀ ਚੱਲੀ ਹੈ, ਪਰ ਆਪਾਂ ਚਲੋ 10 ਕਿਲੋ ਕਹਿ ਦਾਂਗੇ ਵੀ 10 11 ਕਿਲੋ, 12 ਵੀ ਕਰ ਸਕਦੀ ਜੇ ਕੋਈ ਚੰਗੀ ਸਾਂਭ ਕਰੂ ਵੀ।
ਠੀਕ ਹੈ। ਬਾਕੀ ਉਤਰਾ ਇਹ ਹੈ ਕਿ ਚਲੋ ਮੱਝ ਵੱਡੀ ਆ, ਕੱਦ ਕਾਠ ਚੰਗਾ ਵਾ।
ਹਾਂਜੀ ਹਾਂਜੀ, ਵੀ ਵਜਨ ਤੁਹਾਨੂੰ ਪਤਾ ਵੀ ਵਜਨ ਚ ਕਿੰਨੀ ਹੈ, ਕਿੰਨੇ ਦੀ ਹੈ, ਆਪਾਂ 50,000 ਦੀ ਦੇਣੀ ਬਸ ਜੈਸ ਨੂੰ।
ਤੇ ਬਾਕੀ ਚਲੋ ਸਿੰਗ ਨੇ ਥੋੜਾ ਤਾਂਹ ਨੂੰ ਕਰਕੇ ਮੋੜਿਆ ਵਾ।
ਹਾਂਜੀ ਹਾਂਜੀ, ਬਾਕੀ ਫੇਸ ਫੂਸ ਵੇਖ ਲਓ ਕਿੰਨਾ ਲੰਮੀ ਬੂਥੀ ਲੱਗੀ।
ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜੇ।
ਦੋ ਟਾਈਮ ਤਿੰਨ ਟਾਈਮ ਕੋਈ ਚੋ ਕੇ ਖੜੇ, ਇੱਥੇ ਹੁਣ ਵੀਡੀਓ ਵੇਖ ਲੇ, ਮੁੜ ਕੇ ਇੱਥੇ ਆਣ ਕੇ ਤਸੱਲੀ ਕਰ ਲਿਆ ਹਰਪ੍ਰੀਤ ਜੀ, ਜਿੱਦਾਂ ਮਰਜ਼ੀ ਜੋ ਮਰਜ਼ੀ।
ਹਾਂਜੀ,
ਜਿਹੜਾ ਬੰਦਾ ਇੱਥੋਂ ਵੇਖ ਕੇ ਨਹੀਂ ਖੜਦਾ ਉਹਨੂੰ ਗਰੰਟੀ ਦਾਂਗੇ, ਜਿਹੜਾ ਇੱਥੋਂ ਵੇਖ ਕੇ ਇੱਕ ਨਾ ਸਾਡੀ ਹਵੇਲੀਓਂ ਡੰਗਰ ਲੈ ਗਿਆ ਉਹਦੀ ਇੱਕ ਪੈਸੇ ਦੀ ਗਰੰਟੀ ਨਹੀਂ ਹੈਗੀ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਆ ਵੀ ਚਲੋ ਨਾ ਕੋਈ ਵੀਰ ਸਾਡੀ ਗਰੰਟੀ ਤੇ ਰਵੇ, ਨਾ ਵਪਾਰੀ ਵੀਰ ਦੀ ਗਰੰਟੀ ਤੇ ਰਵੇ, ਆਪਣੀ ਗਰੰਟੀ ਤੇ ਆਪਣੀ ਸਮਝਣਾ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ।